ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੋਕਾਂ ਨੇ ਅੱਤ ਚੱਕੀ ਸੀ ਕਿ ਭਈਏ ਭਜਾਓ, ਪੰਜਾਬ ਬਚਾਓ, ਭਈਏ ਤਾਂ ਭਜਾ ਨਹੀਂ ਸਕੇ ਤੇ ਪੰਜਾਬ ਨੂੰ ਕੋਈ ਬਰਬਾਦ ਕਰ ਨਹੀਂ ਸਕਦਾ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਇਹ ਸਪੈਸ਼ਲੀ ਉਹਨਾਂ ਲੋਕਾਂ ਲਈ ਕਰਨੀ ਹੈ ਜਿਨ੍ਹਾਂ ਦੇ ਹੱਥ ਵਿੱਚ ਹਮੇਸ਼ਾ ਇੱਕ ਤੀਲੀ ਅੱਗ ਲਾਉਣ ਵਾਸਤੇ ਫੜੀ ਹੁੰਦੀ ਹੈ। ਬਸ ਜਿੱਥੇ ਉਹਨਾਂ ਨੂੰ ਪਤਾ ਲੱਗੇ ਵੀ ਇੱਥੇ ਸੁੱਕੀ ਪਰਾਲੀ ਪਈ ਹੈ, ਇੱਥੇ ਤੂੜੀ ਪਈ ਹੈ, ਇੱਥੇ ਮਿੱਟੀ ਦਾ ਤੇਲ ਪਿਆ, ਇੱਥੇ ਪਾਥੀਆਂ ਪਈਆਂ ਨੇ, ਵੀ ਤੀਲੀ ਬਾਲੋ ਤੇ ਅੱਗ ਲਾਓ। ਪਰ ਪੰਜਾਬ ਦੇ ਵਿੱਚ ਉਹ ਲੋਕ ਵੀ ਹੈਗੇ ਜਿਹੜੇ ਅੱਗ ਬੁਝਾਉਣ ਵਾਸਤੇ ਵੀ ਤਕਰੀਬਨ ਤਿਆਰ ਬੈਠੇ ਹੁੰਦੇ ਆ। ਮਤਲਬ ਜਿਹੜੇ ਇਹਨਾਂ ਦੇ ਛਿੱਤਰ ਫੇਰਨ ਵਾਸਤੇ, ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਵੀ ਬੈਠੇ ਹੁੰਦੇ ਆ। ਕੋਈ ਤਾਂ ਨਿਹੰਗ ਜਥੇਬੰਦੀਆਂ ਸੀ। ਇਹ ਪਹਿਲੀ ਗੱਲ ਤਾਂ ਗ੍ਰਿਹਸਤ ਤੋਂ ਭਗੌੜੇ, ਇਹਨਾਂ ਦਾ ਕਾਰੋਬਾਰ ਕੋਈ ਨਹੀਂ, ਕਿਰਤ ਕੋਈ ਨਹੀਂ, ਲੁੱਟਾਂ ਖੋਹਾਂ ਕਰਨੀਆਂ ਆਉਂਦੀਆਂ ਨੇ। ਤੁਸੀਂ ਜੇ ਪਖੰਡੀ ਜਾਂ ਚੋਰ ਠੱਗ ਭਰ ਦਿਓਗੇ ਨਾ, ਉਹਦੇ ਵਿੱਚ ਲਾਈਨ ਲੱਗ ਜਾਂਦੀ ਹੈ ਵੀ ਆਹ ਨਿਹੰਗ ਟਰੈਕਟਰ ਚੋਰੀ ਕਰਦਾ ਫੜਿਆ ਗਿਆ, ਆਹ ਮੋਟਰਸਾਈਕਲ, ਇਹਨੇ ਗੁੱਟ ਵੱਢਤਾ, ਇਹਨੇ ਤਾਰਾਂ ਵੱਢ ਲਈਆਂ। ਇਦਾਂ ਦੀਆਂ ਇਹਨਾਂ ਦੀਆਂ ਖਬਰਾਂ ਲੱਗੀਆਂ ਨੇ। ਜਾਣੀ ਕਿ ਇਹ ਲੋਕ ਨੇ ਕਿ ਕਿਸੇ ਦੇ ਪੱਠੇ ਚੋਰੀਓਂ ਵੱਢ ਰਹੇ ਨੇ, ਇਹ ਇਹਨਾਂ ਦੀਆਂ ਖਬਰਾਂ ਨੇ, ਸੱਚਾਈ ਹੈ। ਆ ਪਿੱਛੇ ਜਿਹੇ ਰਾਜੀ ਬੰਦੇ ਕਰਾਉਂਦੇ ਫਿਰਦੇ ਆ, ਇੱਕ ਪਹਿਲਾਂ ਭਿੰਡਰਾਂ ਵਾਲੀ ਸੀ, ਭਿੰਡਰਾਂ ਵਾਲੀ ਵੀ ਬੀਬੀ ਆਈ, ਉਹ ਸਾਰੇ ਕੁਝ ਸਾਹਮਣੇ ਆ ਹੀ ਗਿਆ। ਲੋਕਾਂ ਦੇ ਘਰਾਂ ਜਾਣਗੇ, ਤੁਸੀਂ ਆਪਣੀ ਕੁੜੀ ਨੂੰ ਵਸਾਉਂਦੇ ਕਿਉਂ ਨਹੀਂ? ਮੁੰਡਾ ਵਸਾਉਣਾ ਚਾਹੁੰਦਾ। ਆਪ ਗ੍ਰਿਹਸਤ ਦੇ ਲਾਗੇ ਸਾਗੇ ਵੀ ਨਹੀਂ, ਆਪ ਛੜੇ ਛਾਂਟ ਨੇ। ਗ੍ਰਿਹਸਤੀ ਲੋਕਾਂ ਦੇ ਜਾ ਕੇ ਘਰ ਵਸਾਉਂਦੇ। ਇੱਕ ਤਾਂ ਇਹ ਲਾਣਾ ਸੀ, ਇਹਨਾਂ ਨੇ ਬੜੀ ਅੱਤ ਚੱਕੀ ਸੀ, ਭਈਏ ਭਜਾ ਦਿਓ, ਪੰਜਾਬ ਬਚਾਓ, ਇਦਾਂ ਕਹਿੰਦੇ ਸੀ। ਹੁਣ ਲੋਕਾਂ ਨੇ ਉਹਨਾਂ ਦੇ ਹੱਕ ਵਿੱਚ ਫਤਵਾ ਦਿੱਤਾ ਵੀ ਸਾਨੂੰ ਮਜ਼ਦੂਰਾਂ ਬਿਨਾਂ, ਪ੍ਰਵਾਸੀਆਂ ਬਿਨਾਂ ਨਹੀਂ ਸਰਦਾ। ਤੇ ਇੱਕ ਕੁਛ ਕੁ ਵਿਕਾਊ ਮੀਡੀਆ ਪੱਤਰਕਾਰ ਜਿਹੜੇ ਕਹਿੰਦੇ ਭਈਆਂ ਨੇ ਗੰਦ ਪਾਇਆ ਪੰਜਾਬ 'ਚ। ਅੱਛਾ, ਪਹਿਲਾਂ ਇਹਨੂੰ ਪੁੱਛੋ, ਜਿਹੜਾ ਉਹ ਸੁਰੇਸ਼ ਖਾਲਸਾ, ਜਿਹੜਾ ਕਹਿੰਦੇ ਸੀ ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਉਹ ਕੌਣ ਹੈ? ਜੇ ਇਹੀ ਪ੍ਰਵਾਸੀ ਧੜਾ ਧੜ ਕਿਰਪਾਨਾਂ ਪਾ ਲੈਣ, ਕਛਹਿਰੇ ਪਾ ਲੈਣ, ਦਾੜ੍ਹੀ ਕੇਸ ਰੱਖ ਕੇ ਪੱਗਾਂ ਬੰਨ੍ਹ ਲੈਣ, ਫਿਰ ਕੋਈ ਦਰਦ ਨਹੀਂ। ਫਿਰ ਕਹਿਣਗੇ ਇਹ ਸਾਡੇ ਨੇ, ਇਹ ਤਾਂ ਸਾਡੇ ਸਿੱਖ ਭਾਈ ਨੇ। ਜਾਣੀ ਕਿ ਜੇ ਇਹਨਾਂ ਲਈ ਥੋੜ੍ਹਾ ਜਿਹਾ ਨਾਟਕਬਾਜ਼ੀ ਅਗਲੇ ਕਰ ਲੈਣ, ਕਰ ਵੀ ਰਹੇ ਨੇ, ਫਿਰ ਕੁਛ ਨਹੀਂ ਬੋਲਣਗੇ। ਉੱਦਾਂ ਭਈਏ ਭਜਾਓ, ਪੰਜਾਬ ਬਚਾਓ। ਤੇ ਕੁਛ ਆ ਲੱਖੇ ਵਰਗੇ ਸੀ। ਸਭ ਤੋਂ ਵੱਧ ਮਾਨ ਸਨਮਾਨ ਲੱਖੇ ਤੇ ਅਮਿਤੋਜ ਮਾਨ ਦਾ ਹੋਇਆ। ਕਿਉਂ? ਕਿਉਂਕਿ ਲੱਖੇ ਨੇ ਆਪਣੇ ਘੁਲਾੜੇ ਤੇ ਪ੍ਰਵਾਸੀ ਰੱਖੇ ਹੋਏ ਸੀ। ਪੱਤਰਕਾਰ ਪੁੱਛੀ ਜਾਂਦੇ ਆ, ਪੱਤਰਕਾਰ ਕਹਿੰਦੇ ਤੁਸੀਂ ਤਾਂ ਆਪ ਰੱਖੇ ਹੋਏ ਆ। ਮੈਨੂੰ ਕਹਿੰਦਾ ਮਿਲੇ ਨਹੀਂ। ਵੀ ਜੇ ਤੈਨੂੰ ਨਹੀਂ ਮਿਲੇ ਤਾਂ ਲੋਕਾਂ ਨੂੰ ਕਿਵੇਂ ਮਿਲਣਗੇ ਫਿਰ? ਕਹਿੰਦਾ ਮੈਂ ਪ੍ਰਵਾਸੀ ਤਾਂ ਰੱਖੇ ਨੇ, ਮੈਨੂੰ ਪੰਜਾਬੀ ਬੰਦੇ ਗੁੜ ਪਕਾਉਣ ਵਾਲੇ ਮਿਲੇ ਨਹੀਂ। ਵੀ ਜੇ ਤੈਨੂੰ ਨਹੀਂ ਮਿਲੇ ਗੁੜ ਪਕਾਉਣ ਵਾਸਤੇ ਪੰਜਾਬੀ, ਫਿਰ ਲੋਕਾਂ ਨੂੰ ਕਿਵੇਂ ਮਿਲਣਗੇ? ਤੈਨੂੰ ਤਾਂ ਚਾਰ ਪੰਜ ਬੰਦਿਆਂ ਦੀ ਲੋੜ ਸੀ ਤੇ ਪੂਰੀ ਖੇਤੀ ਵਾਸਤੇ ਲੱਖਾਂ ਦੀ ਲੋੜ ਹੈ। ਜੇ ਤੈਨੂੰ ਚਾਰ ਨਹੀਂ ਮਿਲ ਸਕਦੇ ਪੰਜਾਬੀ ਗੁੜ ਪਕਾਉਣ ਵਾਸਤੇ, ਫਿਰ ਕਿਸਾਨਾਂ ਨੂੰ ਝੋਨਾ ਕਣਕ ਵਾਸਤੇ ਲੱਖਾਂ ਕਿੱਥੋਂ ਮਿਲਣਗੇ, ਇਹ ਦੱਸੋ ਨਾ। ਜਾਣੀ ਕਿ ਇਹਨਾਂ ਦੇ ਛਿੱਤਰ ਚੰਗੀ ਤਰ੍ਹਾਂ ਪਏ, ਬੇਸ਼ਰਮ। ਅੱਛਾ, ਇੱਕ ਇਹਨੇ ਇੱਕ ਹੋਰ ਗੱਲ ਕਹਿਤੀ ਸੀ, ਕਹਿੰਦਾ ਜੋਗਿੰਦਰ ਸਿੰਘ ਉਗਰਾਹਾਂ ਤਾਂ ਜੈਕਾਰਾ ਬੁਲਾਉਣ ਨੂੰ ਤਿਆਰ ਨਹੀਂ। ਜਾਣੀ ਕਿ ਉਹਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਵੀ ਉਹ ਨਫ਼ਰਤ ਕਰਦਾ ਹੈ ਜੈਕਾਰੇ ਨਾਲ। ਜਦੋਂ ਇਹਨੂੰ ਪੁੱਛਿਆ ਗਿਆ ਵੀ ਤੂੰ ਪੰਜਾਬੀ ਹੈ ਜਾਂ ਪੰਥਕ ਹੈ, ਕਹਿੰਦਾ ਮੈਂ ਪੰਜਾਬੀ ਹਾਂ, ਮੈਂ ਪੰਥਕ ਕੋਈ ਨਹੀਂ। ਜਿਹੜਾ ਬੰਦਾ ਕਹਿੰਦਾ ਮੈਂ ਪੰਥਕ ਨਹੀਂ ਹੈਗਾ, ਤੇ ਉਹਨੇ ਜੈਕਾਰੇ ਤੋਂ ਵੜੇਵੇਂ ਲੈਣੇ। ਇਦਾਂ ਦੇ ਇਹ ਮੂਰਖ ਲੋਕ ਹੈ। ਅੱਛਾ, ਮੈਂ ਨਾ ਇਹ ਗੱਲ ਤਾਂ ਕੀਤੀ ਅੱਜ, ਇਹਦੇ ਵਿੱਚ ਕੋਈ ਮੈਂ ਨਵੀਂ ਗੱਲ ਨਹੀਂ ਕੀਤੀ, ਕੇਵਲ ਲੋਕਾਂ ਨੇ ਜੋ ਗੱਲਾਂ ਕਹੀਆਂ ਨੇ ਮੈਂ ਉਹੀ ਗੱਲ ਕੀਤੀ ਹੈ। ਲਾਸਟ ਵਿੱਚ ਮੇਰਾ ਕਹਿਣ ਤੋਂ ਮਤਲਬ ਹੈ ਵੀ ਜਿਨ੍ਹਾਂ ਦੀ ਪੂਛ ਨੂੰ ਅੱਗ ਲੱਗੀ ਸੀ ਨਾ, ਵੀ ਜਿਹੜੇ ਕਹਿੰਦੇ ਸੀ ਭਈਏ ਭਜਾਓ ਪੰਜਾਬ ਬਚਾਓ, ਭਈਏ ਤਾਂ ਭਜਾ ਨਹੀਂ ਸਕੇ, ਪਰ ਬਾਹਰਲੇ ਮੁਲਕਾਂ ਤੋਂ ਛਿੱਤਰ ਪੈਣੇ ਸ਼ੁਰੂ ਹੋ ਗਏ। ਅਸੀਂ ਤਾਂ ਫਿਰ ਵੀ ਪ੍ਰਵਾਸੀ ਕਹਿੰਦੇ ਸੀ, ਪ੍ਰਵਾਸੀ ਕਹਿੰਦੇ ਆ ਵੀ ਪ੍ਰਵਾਸੀ ਜਿਹੜੇ ਬਾਹਰੋਂ ਆਉਂਦੇ ਆ ਕੰਮ ਕਰਨ ਵਾਸਤੇ ਹੋਰ ਸਟੇਟਾਂ ਤੋਂ, ਪਰ Canada, America, England, German, Australia ਵਾਲੇ ਕਹਿੰਦੇ ਪੰਜਾਬੀ ਭਈਏ ਭਜਾਓ, ਉਹ ਸਾਨੂੰ ਭਈਏ ਕਹਿੰਦੇ। ਹੁਣ ਕੀ ਕਰੋਗੇ? ਕੈਨੇਡਾ ਦੇ ਵਿੱਚ ਬਹੁਤ ਰੌਲਾ ਪਿਆ, ਆਸਟ੍ਰੇਲੀਆ ਵਿੱਚ ਰੌਲਾ ਪਿਆ, ਕਹਿੰਦੇ ਅਸਲ ਭਈਏ ਇਹ ਪੰਜਾਬੀ ਹੈ ਜਿਹੜੇ ਇੰਡੀਆ ਤੋਂ ਆਏ ਨੇ। ਹੁਣ ਕੀ ਕਰੋਗੇ ਦੱਸੋ? ਜਿਹਨਾਂ ਦੀ ਪੂਛ ਨੂੰ ਅੱਗ ਲੱਗੀ ਸੀ ਉਹ ਠੰਡੇ ਹੋ ਕੇ ਬਹਿ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡੇ ਵੀ ਮੁੰਡੇ ਕੁੜੀਆਂ ਬਾਹਰ ਨੇ, ਜਿਨ੍ਹਾਂ ਨੇ 25-25, 30-30 ਲੱਖ ਰੁਪਈਆ ਲਾਇਆ, ਜੇ ਉਹਨਾਂ ਨੇ ਅਗਲੇ ਨੇ ਕੱਢਤੇ ਫਿਰ ਬਣੂ ਕੀ? ਤਾਂ ਠੰਡੇ ਹੋਏ ਨੇ। ਕੁਛ ਕੁ ਰਹਿ ਗਏ ਜਿਹੜੇ ਬੰਨ੍ਹ ਕੇ ਗੋਲ ਜਿਹਾ ਪਰਨਾ, ਕੋਈ ਕਹਿੰਦਾ ਮੈਂ ਮਹਿਰੋਂ ਦੀ ਕਤੀੜ ਆ, ਕੋਈ ਕਹਿੰਦਾ ਮੈਂ ਅੰਮ੍ਰਿਤਪਾਲ ਦੀ ਕਤੀੜ ਆ, ਕੋਈ ਭਿੰਡਰਾਂ ਵਾਲੇ ਦੀ ਕਹਿੰਦਾ ਸੀ। ਇਹਨਾਂ ਦੀ ਪੂਛ ਨੂੰ ਅੱਗ ਲੱਗੀ ਸੀ, ਉਧਰ ਪੁਲਿਸ ਮੂਹਰੇ ਹੋ ਗਈ ਸਿੱਧੀ ਵੀ ਜੇ ਕਿਸੇ ਰੇਹੜੀ ਕੋਲੇ ਜਾ ਕੇ ਧੱਕਾ ਮੁੱਕੀ ਕੀਤੀ ਤਾਂ ਪਰਚਾ ਪਾਵਾਂ। ਕਈਆਂ ਤੇ ਪੈ ਗਏ, ਹੁਣ ਇਹ ਵੀ ਚੁੱਪ ਕਰ ਗਏ। ਨਹੀਂ, ਹਰੇਕ ਰੇਹੜੀ ਜਾ ਕੇ ਫਤਿਹ ਬੁਲਾ, ਫਤਿਹ ਬੁਲਾ। ਉਹਨੂੰ ਅਗਲੇ ਨੂੰ ਹਿੰਦੀ ਆਉਂਦੀ ਹੈ, ਪੰਜਾਬੀ ਆਉਂਦੀ ਨਹੀਂ, ਕਿਹਦੀ ਫਤਿਹ ਬੁਲਾ? ਤੁਸੀਂ ਬੁਲਾ ਲਓ। ਤੁਸੀਂ ਕਿਉਂ ਪਰੇਸ਼ਾਨ ਤੰਗ ਕਰਦੇ ਹੋ ਲੋਕਾਂ ਨੂੰ? ਲਾਸਟ ਵਿੱਚ ਗੱਲ ਕਹਿਣਾ, ਜੇ ਤੁਸੀਂ ਇਹ ਰੌਲਾ ਪਾਉਣਾ ਹੀ ਹੈ ਨਾ, ਮੌਜੂਦਾ ਸਰਕਾਰ ਨੂੰ ਕਹੋ ਵੀ ਇੱਕ ਕਾਨੂੰਨ ਬਣ ਜੇ, ਕੋਈ ਵੀ ਪ੍ਰਵਾਸੀ ਆ ਕੇ ਇੱਥੇ ਪ੍ਰਾਪਰਟੀ ਨਾ ਖਰੀਦ ਸਕੇ ਤੇ ਜਿਹੜਾ ਕੋਈ ਇੱਥੇ ਰਹਿੰਦਾ ਉਹਦਾ ਆਧਾਰ ਕਾਰਡ ਨਾ ਬਣੇ, ਉਹਦਾ ਪੈਨ ਕਾਰਡ ਨਾ ਬਣੇ, ਉਹਦਾ ਵੋਟਰ ਕਾਰਡ ਨਾ ਬਣੇ, ਔਰ ਜਿਹੜਾ ਕੋਈ ਗਲਤੀ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਹ ਕਾਨੂੰਨ ਸਰਕਾਰ ਬਣਾ ਸਕਦੀ ਹੈ। ਇਹ ਰੌਲਾ ਪਾਓ ਤੇ ਐਵੇਂ ਕਾਨੂੰਨ ਹੱਥਾਂ ਵਿੱਚ ਲੈ ਕੇ ਨਾ ਪੰਜਾਬ ਨੂੰ ਉਜਾੜਨ ਦੀਆਂ ਗੱਲਾਂ ਨਾ ਕਰੋ। ਪੰਜਾਬ ਉਹ ਸੂਬਾ ਹੈ ਜਿਹਦਾ ਦੁਨੀਆ ਤੇ ਕਹਿ ਲਈਏ ਬੋਲਬਾਲਾ ਹੈ। ਜਦੋਂ ਵੀ ਭਾਰਤ ਦੀ ਗੱਲ ਹੁੰਦੀ ਹੈ ਨਾ, ਤਾਂ ਉਦੋਂ ਭਾਰਤ ਪੰਜਾਬ ਕਰਕੇ ਜਾਣਿਆ ਜਾਂਦਾ ਹੈ। ਪੰਜਾਬ ਨੂੰ ਬਦਨਾਮ ਨਾ ਕਰੋ। ਤੁਹਾਡਾ ਜਾਣਾ ਕੱਖ ਨਹੀਂ ਤੇ ਜਿਹੜੇ ਕਾਰੋਬਾਰੀ ਨੇ ਉਹਨਾਂ ਦਾ ਨੁਕਸਾਨ ਬਹੁਤ ਹੋਣਾ। ਵਿਹਲੜਾਂ ਨੇ ਨਾ ਕਦੇ ਕੁਛ ਕੀਤਾ ਤੇ ਨਾ ਕੁਛ ਕਰਨ। ਇਹ ਬੇਨਤੀ ਹੈ ਜੀ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ ਵੀ ਪ੍ਰਵਾਸੀ ਰੱਖੇ ਨੇ ਉਹ ਵੈਰੀਫਿਕੇਸ਼ਨ ਕਰਾਇਆ ਕਰੋ ਔਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਜੇ ਕੋਈ ਪ੍ਰਵਾਸੀ ਗਲਤੀ ਕਰਦਾ ਹੈ ਤਾਂ ਉਹਦਾ ਪੂਰਾ ਜ਼ਿੰਮੇਵਾਰ ਉਹ ਪ੍ਰਵਾਸੀ ਨੂੰ ਆਪਣੇ ਘਰ ਜਾਂ ਆਪਣੇ ਖੇਤ ਰੱਖਣ ਵਾਲਾ ਹੋਊਗਾ। ਇਹ ਕਾਨੂੰਨ ਜ਼ਰੂਰ ਬਣਾਓ, ਇਹ ਜ਼ਰੂਰ ਮੁਹਿੰਮ ਚਲਾਓ। ਐਵੇਂ ਜਾਣ ਬੁੱਝ ਕੇ ਅੱਗ ਲਾ ਕੇ ਪੰਜਾਬ ਨੂੰ ਬਰਬਾਦ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।